ਗੜਸ਼ੰਕਰ ਦੇ ਪਿੰਡ ਨਰਿਆਲਾ ਦੇ ਨਜ਼ਦੀਕ ਲੱਗਣ ਜਾ ਰਹੀ ਸੀਮੈਂਟ ਫੈਕਟਰੀ ਦਾ ਇਲਾਕੇ ਦੇ ਲੋਕਾਂ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਪਿੰਡ ਨਰਿਆਲਾ ਵਿਖੇ ਵਾਤਾਵਰਣ ਬਚਾਓ ਸੰਘਰਸ਼ ਕਮੇਟੀ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੱਡੀ ਗਿਣਤੀ ਵਿੱਚ ਪਹੁੰਚੇ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਆਗੂਆਂ ਨੇ ਕਿਹਾ ਕਿ ਸੀਮੈਂਟ ਫੈਕਟਰੀ ਲੱਗਣ ਨਾਲ ਦਸ ਕਿਲੋਮੀਟਰ ਦਾ ਖੇਤਰ ਪ੍ਰਭਾਵਿਤ ਹੋਵੇਗਾ ਅਤੇ ਵੀਹ ਦੇ ਕਰੀਬ ਪਿੰਡਾਂ ਦੇ ਲੋਕਾਂ ਦੇ ਘਰਾਂ ਅਤੇ ਪਸ਼ੂਆਂ ਦਾ ਚਾਰਾ ਵੀ ਦੂਸ਼ਿਤ ਹੋਵੇਗਾ ਤੇ ਲੋਕਾਂ ਦਾ ਵੱਡਾ ਨੁਕਸਾਨ ਹੋਵੇਗਾ। ਉਨ੍ਹਾਂ ਕਿਹਾ ਕਿ ਸੈਲਾ ਖੁਰਦ ਦੀ ਕੁਆਂਟਮ ਪੇਪਰ ਮਿਲ ਦੇ ਪ੍ਰਦੂਸ਼ਣ ਨਾਲ ਪਹਿਲਾਂ ਹੀ ਲੋਕ ਬਿਮਾਰ ਹੋ ਰਹੇ ਹਨ, ਇਸ ਲਈ ਸੀਮੈਂਟ ਫੈਕਟਰੀ ਨੂੰ ਕਿਸੇ ਵੀ ਕੀਮਤ ਤੇ ਲੱਗਣ ਨਹੀਂ ਦਿੱਤਾ ਜਾਵੇਗਾ। ਇਸ ਮੌਕੇ ਵਾਤਾਵਰਣ ਬਚਾਓ ਕਮੇਟੀ ਨੇ ਫੈਸਲਾ ਕੀਤਾ ਕਿ ਇਸ ਸੀਮੈਂਟ ਫੈਕਟਰੀ ਦਾ ਮਾਮਲਾ ਅੱਠ ਫਰਵਰੀ ਨੂੰ ਐਸਡੀਐਮ ਗੜਸ਼ੰਕਰ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ। ਉਨ੍ਹਾਂ ਸਰਕਾਰ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਇਸ ਸੀਮੈਂਟ ਫੈਕਟਰੀ ਨੂੰ ਇੱਥੇ ਲੱਗਣ ਤੋਂ ਨਾ ਰੋਕਿਆ ਤਾਂ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ ਲਾਮਬੰਦ ਕਰਕੇ ਵੱਡੇ ਪੱਧਰ ਤੇ ਸੰਘਰਸ਼ ਕਰਕੇ ਪੱਕਾ ਮੋਰਚਾ ਲਗਾਇਆ ਜਾਵੇਗਾ।
ਜਿਹੜੀ ਅੱਜ ਦਾ ਇਕੱਠ ਹੋਇਆ ਨਾ, ਅੱਜ ਅਸੀਂ ਪਹਿਲੇ ਦਿਨ ਇਲਾਕੇ ਨੇ ਇਕੱਠੇ ਹੋ ਕੇ ਇੱਕ ਵਾਤਾਵਰਨ ਬਚਾਓ ਸੰਘਰਸ਼ ਕਮੇਟੀ ਇੱਥੇ ਜਿਹੜੀ ਆ ਉਹਦਾ ਇਕੱਠ ਕੀਤਾ, ਜਿਹਦੇ ਵਿੱਚ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਬਹੁਤ ਹੀ ਪੰਚ, ਸਰਪੰਚ, ਲੰਬੜਦਾਰ, ਮੋਹਤਬਰ ਵਿਅਕਤੀ ਸ਼ਾਮਲ ਹੋਏ ਨੇ ਔਰ ਸਾਰਿਆਂ ਦਾ ਇਹੀ ਵਿਚਾਰ ਸਾਰਿਆਂ ਦੇ ਨਾਲ ਸਾਂਝੇ ਕੀਤੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੇ ਲੈਵਲ ਤੇ ਸੰਘਰਸ਼ ਵਿੱਢਣਾ, ਜਿਹਦੇ ਵਿੱਚ ਸਾਡਾ ਲੀਗਲ ਵੀ ਸੰਘਰਸ਼ ਹੋਊਗਾ ਔਰ ਲੋਕਾਂ ਦਾ ਜਿਹੜਾ ਜਨ ਸ਼ਕਤੀ ਦਾ ਸੰਘਰਸ਼ ਉਹ ਵੀ ਹੋਵੇਗਾ। ਅੱਠ ਤਰੀਕ ਨੂੰ ਐਸਡੀਐਮ ਦਫ਼ਤਰ ਗੜਸ਼ੰਕਰ ਦੇ ਵਿੱਚ ਇਸੇ ਤਰ੍ਹਾਂ ਸਾਰੇ ਲੋਕਾਂ ਨੇ ਆਪਣੇ ਨਾਲ ਲੈ ਕੇ ਸੰਗਤ ਨੂੰ ਪਹੁੰਚਣਾ। ਅਗਰ ਉਸ ਦਿਨ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਇਸ ਸਥਾਨ ਦੇ ਉੱਤੇ ਜਿਹੜੀ ਅੰਬੂਜਾ ਸੀਮੈਂਟ ਫੈਕਟਰੀ ਦਾ ਨਵਾਂ ਪਲਾਂਟ ਲੱਗ ਰਿਹਾ ਪਿੰਡ ਨਰਿਆਲਾ 'ਚ, ਉਹ ਸਾਰੇ ਕਾਨੂੰਨ ਛਿੱਕੇ ਟੰਗ ਕੇ, ਜਿਹਦੇ ਵਿੱਚ ਜਿਹੜੀ ਜ਼ਮੀਨ ਖੇਤੀਬਾੜੀ ਵਾਲੀ ਆ, ਉਪਜਾਊ ਜ਼ਮੀਨ ਜਿੱਥੇ ਆਲੂ ਹੁੰਦੇ ਸਨ, ਉਹਦੀ ਜਗ੍ਹਾ ਫੈਕਟਰੀ ਨਹੀਂ ਲੱਗਣ ਦਿਆਂਗੇ। ਔਰ ਜਿਹੜੀ ਪਬਲਿਕ ਹੀਅਰਿੰਗ ਬੋਗਸ ਕੀਤੀ ਗਈ ਆ ਮਿਤੀ ਉੱਨੀ ਜਨਵਰੀ ਨੂੰ, ਉਹ ਦੁਬਾਰਾ ਕਰਵਾਵਾਂਗੇ, ਉਹਨੂੰ ਰੱਦ ਕਰਵਾ ਕੇ। ਇਹ ਸਾਡੀ ਅੱਜ ਦੀ ਮੰਗ ਹੈ। ਜੇ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ ਤਾਂ ਹੋ ਸਕਦਾ ਅਸੀਂ ਸਾਰੀਆਂ ਜਥੇਬੰਦੀਆਂ ਦੇ ਨਾਲ ਤਾਲਮੇਲ ਕਰਕੇ ਇੱਕ ਪੱਕਾ ਮੋਰਚਾ, ਜਿਹੜਾ ਦਿੱਲੀ ਵਰਗਾ ਮੋਰਚਾ, ਉਹ ਪਿੰਡ ਰਨਿਆਲਾ ਦੇ ਵਿੱਚ ਇਹ ਸਾਡੇ ਜਿਹੜੇ ਨੌਜਵਾਨ ਵੀਰ ਹੈ ਇਹਨਾਂ ਦੇ ਨਾਲ ਲੈ ਕੇ ਅਸੀਂ ਲਾਵਾਂਗੇ, ਤਾਂ ਕਿ ਇਹ ਇਲਾਕੇ ਦੇ ਵਿੱਚ ਜਿਹੜੀ ਪਹਿਲਾਂ ਹੀ ਪੋਲੂਸ਼ਨ ਬਹੁਤ ਹੈ ਪੇਪਰ ਮਿਲ ਦਾ, ਹੋਰ ਨਾ ਵਧਣ ਦਈਏ ਤੇ ਸਾਰਾ ਇਲਾਕਾ ਜਿਹੜਾ ਉਹ ਸੁਖੀ ਵਸੇ, ਤਾਂ ਕਿ ਅਸੀਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨ ਹੈ, ਸਾਡੀਆਂ ਨਸਲਾਂ ਆ, ਉਹਨਾਂ ਨੂੰ ਕੋਈ ਆਪਣਾ ਮੂੰਹ ਦਿਖਾਉਣ ਜੋਗੇ ਰਹੀਏ।
ਕਿ ਨਿਰਾਲਾ ਵਿੱਚ ਇੱਕ ਸੀਮੈਂਟ ਫੈਕਟਰੀ ਲੱਗਣ ਜਾ ਰਹੀ ਆ ਉਪਜਾਊ ਜ਼ਮੀਨ ਤੇ, ਉਹਦਾ ਅਸੀਂ ਵਿਰੋਧ ਕਰਦੇ ਹਾਂ ਤੇ ਇਸ ਇਲਾਕੇ ਦੇ ਸਾਰੇ ਪਿੰਡਾਂ ਦੇ ਸਾਰੇ ਲੋਕ ਇਕਜੁੱਟ ਹੈ। ਇਹ ਸੰਘਰਸ਼ ਅੱਜ ਤੋਂ ਨਹੀਂ, ਦੋ ਚਾਰ ਦਿਨ ਪਹਿਲਾਂ ਤੋਂ ਚਾਲੂ ਹੋ ਗਿਆ। ਅਸੀਂ ਆਪਣੇ ਮੰਗ ਪੱਤਰ ਵਗੈਰਾ ਸਾਰੀ ਜਗ੍ਹਾ ਦੇ ਦਿੱਤੇ ਆ। ਅਸੀਂ ਮੁੱਖ ਮੰਤਰੀ ਤੱਕ ਵੀ ਪਹੁੰਚ ਕਰਾਂਗੇ ਔਰ ਇਸ ਇਲਾਕੇ 'ਚ ਬਿਲਕੁਲ ਇਹ ਸੀਮੈਂਟ ਫੈਕਟਰੀ ਨਹੀਂ ਲੱਗਣ ਦੇਵਾਂਗੇ।
ਪਹਿਲੇ ਰਾਉਂਡ ਵੈਸੇ ਤਾਂ ਇਹ ਫੈਕਟਰੀ ਬਾਰੇ ਪੂਰੀ ਜਾਣਕਾਰੀ ਅਸੀਂ ਲਈ ਆ ਕਿ ਦਸ ਦਸ ਕਿਲੋਮੀਟਰ ਤੱਕ ਰਾਉਂਡ ਇਹ ਨੁਕਸਾਨ ਕਰਦੀ ਆ, ਪਰ ਇਹਦੇ 'ਚ ਇਸ ਵੇਲੇ ਤੀਹ ਚਾਲੀ ਪਿੰਡ ਦਾ ਬਿਲਕੁਲ ਇਹਦੇ ਨਜ਼ਦੀਕ ਆ, ਕਿਉਂਕਿ ਸਾਡੀ ਆਬਾਦੀ ਬਹੁਤ ਸੰਘਣੀ ਆ, ਦੁਆਬੇ ਦੀ ਆਬਾਦੀ ਜਿਹੜੀ ਜੀ ਬਹੁਤ ਸੰਘਣੀ ਆ, ਇਸ ਕਰਕੇ ਪਿੰਡਾਂ ਦੇ ਬਿਲਕੁਲ ਟੱਚ ਹੋ ਕੇ ਇਹ ਫੈਕਟਰੀ ਲੱਗ ਰਹੀ ਆ। ਇਹ ਫੈਕਟਰੀ ਜਿਹੜੀ ਜੰਗਲਾਂ 'ਚ ਕਿਤੇ ਪਹਾੜਾਂ 'ਚ ਲੱਗਣੀ ਸੀ, ਉਹ ਸਾਡੀ ਸੰਘਣੀ ਆਬਾਦੀ 'ਚ ਲੱਗ ਰਹੀ ਆ, ਇਸ ਕਰਕੇ ਇਹਦਾ ਵਿਰੋਧ ਆ ਜੀ।
ਦੋ ਸੌ ਦੋ ਸੌ ਮੀਟਰ ਦੂਰ ਹੈ ਪਿੰਡ ਨਰਿਆ।
ਇਹ ਇਹਦਾ ਪੂਰੀ ਅਗਲੀ ਜਨਰੇਸ਼ਨ ਨੂੰ, ਹੁਣ ਦੇ ਲੋਕਾਂ ਨੂੰ ਇਹਦੀ ਧੂੜ ਤੋਂ, ਇਹਦੀ ਮਿੱਟੀ ਤੋਂ, ਇਹਦੇ ਕੈਮੀਕਲਾਂ ਤੋਂ ਬਹੁਤ ਵੱਡਾ ਨੁਕਸਾਨ ਹੈ। ਸਾਡਾ ਇਲਾਕਾ ਪਹਿਲਾਂ ਹੀ ਪਹਿਲੀ ਮਿੱਲ ਤੋਂ ਬਹੁਤ ਪਰੇਸ਼ਾਨ ਹੈ, ਉਹਦੇ ਨਾਲ ਬਿਮਾਰੀਆਂ ਪਹਿਲਾਂ ਹੀ ਲੱਗ ਚੁੱਕੀਆਂ, ਸਾਡਾ ਪਾਣੀ ਦੂਸ਼ਿਤ ਹੋ ਚੁੱਕਾ। ਇਹਨੇ ਹਵਾ ਨਹੀਂ, ਹਵਾ ਤੋਂ ਜ਼ਿਆਦਾ ਵਾਧੂ ਕੰਮ ਕੇ ਘਰਾਂ ਦੇ ਅੰਦਰ ਵੀ ਇਹਦਾ ਪੋਲੂਸ਼ਨ ਪਹੁੰਚਦਾ ਹੈ, ਇਹਨਾਂ ਫੈਕਟਰੀਆਂ ਦੇ ਪਾਊਡਰ ਜਿਹੜੇ ਆ।